ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਸਨੌਰ ਵਿਖੇ ਸਾਡੀ ਸਾਰੀ ਕਮੇਟੀ, ਸਾਡੇ ਪ੍ਰਧਾਨ ਸਰਦਾਰ ਲਾਲ ਸਿੰਘ ਲਾਲੀ ਜੀ ਅਤੇ ਸਾਰੀ ਸਾਡੇ ਹਰਬੰਸ ਲਾਲ ਜੀ ਖਜ਼ਾਨਚੀ ਸਾਹਿਬ, ਪਰਮਜੀਤ ਜੀ, ਹਰਨੇਕ ਸਿੰਘ ਜੀ, ਹੰਸਰਾਜ ਜੀ, ਰਾਜਕੁਮਾਰ ਜੀ, ਜੱਸਾ ਜੀ, ਬਾਕੀ ਹੋਰ ਸਾਡੀ ਸਾਰੀ ਕਮੇਟੀ, ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦੇ ਜਿਹੜੇ ਗੁਰਪੁਰਬ ਨੇ ਜੋ ਬਾਰਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ ਮਨਾਏ ਜਾ ਰਹੇ ਨੇ, ਤਾਂ ਉਸ ਦੇ ਸੰਬੰਧ ਦੇ ਵਿੱਚ ਅਸੀਂ ਅੱਜ ਸ਼੍ਰੀ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ ਜੋ ਪਿਛਲੇ ਚਾਰ ਤੋਂ ਛੇ ਸਾਲਾਂ ਦੇ ਵਿੱਚ ਬਣ ਕੇ ਤਿਆਰ ਹੋਇਆ, ਇਹ ਸਨੌਰ ਦੇ ਵਿੱਚ ਹੈ। ਇਹ ਸਾਡੇ ਪੂਰੇ ਐਸਸੀ ਸਮਾਜ ਲਈ ਬਹੁਤ ਹੀ ਮਾਣ ਦੀ ਗੱਲ ਹੈ, ਕਿਉਂਕਿ ਇਸ ਗੁਰੂ ਘਰ ਦੇ ਬਣਨ ਨਾਲ ਸਾਡੇ ਪੂਰੀ ਕੌਮ ਦਾ ਸਿਰ ਉੱਚਾ ਹੋਇਆ। ਤਾਂ ਮੈਂ ਅਤੇ ਸਾਡੀ ਸਾਰੀ ਸ਼੍ਰੀ ਗੁਰੂ ਰਵਿਦਾਸ ਸਭਾ ਰਜਿਸਟਰਡ ਸਨੌਰ ਗਿਆਰਾਂ ਸੌ ਅਤੇ ਸਾਰੇ ਨਗਰ ਨਿਵਾਸੀਆਂ ਦਾ, ਸ਼ਹਿਰ ਨਿਵਾਸੀਆਂ ਦਾ, ਪਿੰਡਾਂ ਵਾਲੇ ਸੰਗਤ ਦਾ ਕੋਟ ਕੋਟ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਤਕਰੀਬਨ ਅੱਜ ਇਹ ਇੱਕ ਤੋਂ ਸਵਾ ਕਰੋੜ ਰੁਪਈਆ ਸੰਗਤ ਦਾ ਇਕੱਠਾ ਕਰਕੇ ਸੰਗਤ ਨੇ ਸਹਿਯੋਗ ਦਿੱਤਾ। ਇਹ ਬਣ ਕੇ ਤਕਰੀਬਨ ਅੱਜ ਤਿਆਰ ਹੈ।
ਦਰਸ਼ਨ ਸਿੰਘ ਜੀ, ਆਪਣੇ ਜਿਹੜੀ ਜਗ੍ਹਾ ਤੁਸੀਂ ਗੁਰੂ ਘਰ ਨੂੰ ਲਈ ਆ, ਇਹ ਇਹ ਪੰਚਾਇਤ ਵੱਲੋਂ ਦਿੱਤੀ ਗਈ ਹੈ, ਤੁਹਾਨੂੰ ਖਰੀਦਣੀ ਪਈ ਹੈ ਜੀ?
ਜੀ। ਨਹੀਂ ਜੀ, ਇਹ ਜਿਹੜੀ ਜਗ੍ਹਾ ਹੈਗੀ ਹੈ, ਇਹ ਮਿਊਨਿਸਪਲ ਕਮੇਟੀ ਦੀ ਜਗ੍ਹਾ ਹੈਗੀ ਹੈ ਅਤੇ ਮਿਊਨਿਸਪਲ ਕਮੇਟੀ ਨੇ ਸਾਨੂੰ ਇਹ ਜਗ੍ਹਾ ਦਿੱਤੀ ਸੀਗੀ।
ਹੂੰ।
ਅਤੇ ਸਾਡੇ ਕੋਲ ਜਗ੍ਹਾ ਦੀ ਵੀ ਥੋੜ੍ਹੀ ਜਿਹੀ ਹੋਰ ਪ੍ਰੋਬਲਮ ਹੈਗੀ ਹੈ, ਜਿਵੇਂ ਨਿਸ਼ਾਨ ਸਾਹਿਬ ਲੱਗਣਾ ਹੈ, ਭਾਈ ਜੀ ਦਾ ਕਮਰਾ ਬਣਨਾ ਹੈ। ਅਸੀਂ ਕਮੇਟੀ ਨੂੰ ਵੀ ਅਪੀਲ ਕਰਦੇ ਹਾਂ ਕਿ ਸਾਨੂੰ ਹੋਰ ਵੀ ਜਗ੍ਹਾ ਦਾ ਥੋੜ੍ਹਾ ਜਿਹਾ ਹਿੱਸਾ ਪੰਜ ਚਾਰ ਸੌ ਗਜ ਜਗ੍ਹਾ ਹੋਰ ਦਿੱਤੀ ਜਾਵੇ।
ਤੇ ਜਿਹੜੇ ਆਪਣੇ ਦਰਸ਼ਨ ਸਿੰਘ ਜੀ, ਤੁਸੀਂ ਦਸ, ਗਿਆਰਾਂ, ਬਾਰਾਂ ਅ, ਤਰੀਕ ਨੂੰ ਜਿਹੜਾ ਪ੍ਰੋਗਰਾਮ ਹੈਗਾ ਇੱਥੇ ਆਪਣਾ ਗੁਰੂ ਗੁਰੂ ਘਰ ਦੇ ਵਿੱਚ, ਕੀ ਕੀ ਪ੍ਰੋਗਰਾਮ, ਦਸ ਨੂੰ ਕੀ ਆ, ਗਿਆਰਾਂ ਨੂੰ ਕੀ, ਬਾਰਾਂ ਨੂੰ ਕੀ ਕੀ ਮਤਲਬ ਕਿ ਕਰ ਰਹੇ ਹੋ ਤੁਸੀਂ?
ਦਸ ਤਰੀਕ ਨੂੰ ਜੀ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਹੋਣਗੇ। ਉਸ ਉਪਰੰਤ ਉਸੇ ਦਿਨ ਨਿਸ਼ਾਨ ਸਾਹਿਬ ਦੇ ਚੋਲਾ ਸਾਹਿਬ ਬਦਲੇ ਜਾਣਗੇ ਅਤੇ ਗਿਆਰਾਂ ਤਰੀਕ ਨੂੰ ਇੱਥੇ ਬਹੁਤ ਵੱਡਾ ਇੱਕ ਦੀਵਾਨ ਹੈ, ਜਿਹਦੇ ਵਿੱਚ ਭਾਈ ਗੁਰੂ ਗੁਰਪ੍ਰੀਤ ਸਿੰਘ ਜੀ ਢੱਡਰੀਆਂ ਵਾਲੇ ਜਥਾ ਆ ਰਿਹਾ ਅਤੇ ਉਹ ਸੰਗਤ ਨੂੰ ਨਿਹਾਲ ਕਰਨਗੇ। ਅਤੇ ਬਾਰਾਂ ਤਰੀਕ ਨੂੰ ਅਖੰਡ ਪਾਠ ਸਾਹਿਬ ਦਾ ਭੋਗ ਹੈ ਜੀ, ਜਿਹਦੇ ਵਿੱਚ ਭਾਈ ਜਸਵਿੰਦਰ ਸਿੰਘ ਜੀ ਹਜ਼ੂਰੀ ਰਾਗੀ ਦਰਬਾਰ ਸਾਹਿਬ ਉਹ ਪਹੁੰਚ ਰਹੇ ਨੇ ਅਤੇ ਸੰਤ ਬਾਬਾ ਸਾਡੇ ਬਹੁਤ ਹੀ ਸਤਿਕਾਰਯੋਗ ਸੰਤ ਬਾਬਾ ਹਰਦੇਵ ਸਿੰਘ ਜੀ ਸਨੌਰ ਵਾਲੇ, ਉਹ ਸੰਗਤਾਂ ਨੂੰ ਆਪਣੇ ਕੀਰਤਨ ਰਸ ਭਿੰਨੇ ਕੀਰਤਨ ਨਾਲ ਨਿਹਾਲ ਕਰਨਗੇ।
ਅੱਛਾ ਜੀ।
ਤਿੰਨੇ ਦਿਨ ਇੱਥੇ ਸੰਗਤ ਲਈ ਲੰਗਰ ਹੈ, ਗੁਰੂ ਦਾ ਅਟੂਟ ਲੰਗਰ ਵਰਤੇਗਾ ਅਤੇ ਕਾਫੀ ਡਾਕਟਰਸ ਆ ਰਹੇ ਨੇ ਜੋ ਫ੍ਰੀ ਟੈਸਟ ਨੇ, ਅੱਖਾਂ ਦੇ ਟੈਸਟ ਨੇ, ਹੱਡੀਆਂ ਦੇ ਨੇ, ਹੋਰ ਐਨੀਵਨ ਕਈ ਕਾਫੀ ਤਰ੍ਹਾਂ ਦੇ ਟੈਸਟ ਨੇ ਜਿਹੜੇ ਸਿਰਫ ਅਸੀਂ ਫ੍ਰੀ ਕਰਵਾ ਰਹੇ ਹਾਂ। ਅਸੀਂ ਅੱਗੇ ਤੋਂ ਵੀ ਕੋਸ਼ਿਸ਼ ਕਰ ਰਹੇ ਹਾਂ ਕਿ ਆਉਣ ਵਾਲੇ ਸਾਲ ਦੇ ਵਿੱਚ ਜਿਵੇਂ ਕੋਈ ਗਰੀਬ ਲੜਕੀਆਂ ਦੇ ਵਿਆਹ ਨੇ, ਅਸੀਂ ਉਹ ਵੀ ਸਟਾਰਟ ਕਰਾਂਗੇ, ਕਿਉਂਕਿ ਸਨੌਰ ਦੇ ਵਿੱਚ ਦਸ ਬਾਰਾਂ ਗੁਰਦੁਆਰਾ ਸਾਹਿਬ ਨੇ, ਇਹ ਪਹਿਲਾ ਗੁਰਦੁਆਰਾ ਸਾਹਿਬ ਹੈ ਜਿਹੜਾ ਸਾਡੀ ਕੌਮ, ਰਵਿਦਾਸੀਆ ਕੌਮ ਲਈ, ਐਸਸੀ ਸਮਾਜ ਲਈ, ਵਾਲਮੀਕੀ ਕੌਮ ਨੇ ਆਪਣੇ ਲਈ ਬਣਾਇਆ। ਤਾਂ ਮੈਂ ਸਮਾਜ ਨੂੰ ਇੱਕ ਹੋਰ ਮੈਸੇਜ ਦੇਣਾ ਚਾਹੁੰਦਾ ਕਿ ਇਸ ਗੁਰੂ ਘਰ ਦੀ ਜਿਹੜੀ ਕਮੇਟੀ ਹੈਗੀ ਹੈ, ਉਹ ਕਿਸੇ ਜਾਤ ਦੇ ਆਧਾਰ 'ਤੇ ਨਹੀਂ ਬਣੇਗੀ। ਇਸ ਗੁਰੂ ਘਰ ਦੀ ਜਿਹੜੀ ਕਮੇਟੀ ਹੈ, ਉਹ ਕੋਈ ਵੀ ਆ ਕੇ ਇਸ ਗੁਰੂ ਘਰ ਦਾ ਮੈਂਬਰ ਬਣ ਸਕਦਾ। ਜੋ ਕਿਸੇ ਵੀ ਜਾਤ ਦਾ, ਕਿਸੇ ਵੀ ਕਮਿਊਨਿਟੀ ਦਾ ਕੋਈ ਵੀ ਆ ਕੇ ਮੈਂਬਰ ਬਣ ਸਕਦਾ।
ਕਿਸੇ ਵੀ ਜਾਤ ਦਾ ਬੰਦਾ ਕੀ ਕਰ ਕੋਈ ਵੀ ਆ ਕੇ ਸੇਵਾ।
ਜੋ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ, ਜੋ ਗੁਰੂ ਗੋਬਿੰਦ ਗੁਰੂ ਰਵਿਦਾਸ ਜੀ ਮਹਾਰਾਜ ਦਾ ਉਪਦੇਸ਼ ਹੈ, ਉਹ ਉਸ ਦੇ ਆਧਾਰ 'ਤੇ ਹੀ ਅਸੀਂ ਇਸ ਕਮੇਟੀ ਨੂੰ ਚਲਾਉਣਾ। ਇਹਦੇ ਵਿੱਚ ਕੋਈ ਜਾਤ ਪਾਤ ਨਹੀਂ, ਕਿਉਂਕਿ ਇਹ ਸੰਗਤ ਨੇ ਬਣਾਇਆ, ਇਹ ਸੰਗਤ ਦਾ, ਬਿਲਕੁਲ ਸੰਗਤ ਨੇ, ਸੰਗਤ ਹੀ ਇਹਦੀ ਮਾਲਕ ਹੈ। ਇਸ ਲਈ ਇਹ ਜਿਹੜਾ ਗੁਰੂ ਘਰ ਬਣਿਆ, ਜੋ ਗੁਰੂ ਗੋਬਿੰਦ ਸਿੰਘ ਜੀ ਨੇ ਪੰਜਾਂ ਪਿਆਰਿਆਂ ਨੂੰ ਅੰਮ੍ਰਿਤ ਛਕਾ ਕੇ ਜਾਤ ਪਾਤ ਦੇ ਬੰਧਨ ਨੂੰ ਤੋੜਿਆ ਸੀਗਾ, ਉਸ ਆਧਾਰ 'ਤੇ ਇਸ ਗੁਰੂ ਗੁਰੂ ਘਰ ਦੇ ਸਿਧਾਂਤ ਬਣਨੇ ਆ। ਤਾਂ ਅਸੀਂ ਸਾਰੀ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਤਕਰੀਬਨ ਇਹ ਦਸ ਕੁ ਪਰਸੈਂਟ ਕੰਮ ਰਹਿ ਗਿਆ। ਕੋਸ਼ਿਸ਼ ਹੈ ਸਾਡੀ ਕਿ ਅਸੀਂ ਵਿਸਾਖੀ ਵਾਲੇ ਦਿਨ ਸ੍ਰੀ ਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਇੱਥੇ ਪ੍ਰਕਾਸ਼ ਕਰੀਏ। ਤਾਂ ਸਾਰੀ ਸਾਧ ਸੰਗਤ ਨੂੰ, ਪੰਜਾਬ ਦੀ ਸੰਗਤ ਨੂੰ, ਇੰਡੀਆ ਦੀ ਸੰਗਤ ਨੂੰ, ਬਾਹਰ ਦੀ ਸੰਗਤ ਨੂੰ ਬੇਨਤੀ ਹੈ ਕਿ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਇੱਥੇ ਦਸਵੰਧ ਦੇਣਾ ਚਾਹੁੰਦਾ ਜਾਂ ਕੋਈ ਹੈਲਪ ਕਰਨਾ ਚਾਹੁੰਦਾ ਤਾਂ ਜ਼ਰੂਰ ਸ੍ਰੀ ਗੁਰੂ ਰਵਿਦਾਸ ਸਭਾ ਰਜਿਸਟਰਡ ਗਿਆਰਾਂ ਸੌ, ਜਿਹਦੇ ਸਾਡੇ ਪ੍ਰਧਾਨ ਨੇ ਸਰਦਾਰ ਲਾਲ ਸਿੰਘ ਲਾਲੀ ਜੀ, ਮੈਂ ਦਰਸ਼ਨ ਸਿੰਘ ਵਾਈਸ ਪ੍ਰਧਾਨ ਹਾਂ ਜੀ, ਤਾਂ ਜ਼ਰੂਰ ਸਾਡੇ ਨਾਲ ਸੰਪਰਕ ਕਰਨ।
ਨੰਬਰ ਵਗੈਰਾ ਤੁਸੀਂ ਦਰਸ਼ਨ ਸਿੰਘ ਜੀ ਆਪਣਾ ਦੱਸ ਦਿਓ ਜੇ ਕਿਸੇ ਨੇ ਕੰਟੈਕਟ ਕਰਨਾ ਹੁੰਦਾ ਕਈ ਵਾਰੀ।
ਮੋਬਾਈਲ ਨੰਬਰ ਨੰਬਰ ਜੀ ਸਾਡੇ ਹੈਗੇ ਨੇ ਅਠਾਨਵੇਂ ਪੰਜ ਸੌ ਉਣਾਹਠ ਵੀਹ ਤਿੰਨ ਸੌ ਬਾਈ, ਅਠਾਨਵੇਂ ਪੰਜ ਸੌ ਉਣਾਹਠ ਵੀਹ ਤਿੰਨ ਸੌ ਬਾਈ।
ਅਤੇ ਦਰਸ਼ਨ ਸਿੰਘ ਜੀ, ਆਪਣੇ ਗੁਰੂ ਘਰ ਦੇ ਵਿੱਚ ਕੋ- ਹ- ਕੋਈ ਹਫ਼ਤੇ ਬਾਅਦ ਪ੍ਰੋਗਰਾਮ ਜਾਂ ਕੋਈ ਮਹੀਨੇ ਬਾਅਦ ਪ੍ਰੋਗਰਾਮ ਰੱਖਿਆ ਜਾਂਦਾ ਇੱਦਾਂ ਦਾ ਸੰਗਤਾਂ ਲਈ?
ਨਹੀਂ, ਸਾਡੇ ਨਾ ਜੀ ਇਹ ਐਤਵਾਰ ਨੂੰ ਸਵੇਰੇ ਛੇ ਵਜੇ ਤੋਂ ਲੈ ਕੇ ਸਾਢੇ ਨੌ ਦਸ ਵਜੇ ਤੱਕ ਇੱਥੇ ਸੁਖਮਨੀ ਸਾਹਿਬ ਦੇ ਪਾਠ ਹੁੰਦੇ ਆ, ਇੱਥੇ ਕੀਰਤਨ ਹੁੰਦਾ। ਤਾਂ ਹਰ ਐਤਵਾਰ ਇੱਥੇ ਸੁਖਮਨੀ ਸਾਹਿਬ ਦਾ ਪਾਠ ਹੁੰਦਾ ਜੀ, ਜਿਹਦੇ ਨਾਲ ਸੰਗਤ ਜੁੜ ਰਹੀ ਹੈ ਅਤੇ ਬਹੁਤ ਰਸਭਿੰਨਾ ਕੀਰਤਨ ਹੈ। ਸਾਡੇ ਪਰਮਜੀਤ ਜੀ ਨੇ, ਉਹ ਇੱਥੇ ਆ ਕੇ ਸੁਖਮਨੀ ਸਾਹਿਬ ਦਾ ਪਾਠ ਕਰਦੇ ਆ। ਬਸ ਸਿਰਫ ਇੱਕੋ ਹੀ ਕਮੀ ਰਹਿ ਗਈ ਹੈ ਕਿ ਹੁਣ ਜਲਦੀ ਤੋਂ ਜਲਦੀ ਅਸੀਂ ਮਹਾਰਾਜ ਦਾ ਸਰੂਪ ਇੱਥੇ ਲੈ ਕੇ ਆਉਣਾ, ਜਿਹਦੇ ਲਈ ਸਾਨੂੰ ਸੰਗਤ ਦੀ ਬਹੁਤ ਮਤਲਬ ਮਦਦ ਦੀ ਲੋੜ ਹੈਗੀ ਹੈ।
ਲੋਕਾਂ ਦਾ ਸਹਿਯੋਗ ਬ- ਮਿਲ ਰਿਹਾ, ਕਿੱਦਾਂ ਮਿਲ ਰਿਹਾ ਤੁਹਾਨੂੰ? ਵਧੀਆ ਮਿਲ ਰਿਹਾ?
ਬਹੁਤ ਵਧੀਆ ਜੀ। ਅਸੀਂ ਸਾਰੇ ਸ਼ਹਿਰ ਸਨੌਰ ਨਿਵਾਸੀਆਂ ਦਾ, ਮੁਹੱਲਾ ਨਿਵਾਸੀਆਂ ਦਾ, ਸਾਰੇ ਪਿੰਡਾਂ ਦਾ, ਅਸੀਂ ਉਹਨਾਂ ਦਾ ਕੋਈ ਦੇਣ ਨਹੀਂ ਦੇ ਸਕਦੇ ਜੀ, ਕਿਉਂਕਿ ਸਾਡੀ ਗਰੀਬ ਕੌਮ ਹੈ।
ਕੰ-
ਅੱਜ ਇਹ ਘੱਟੋ ਘੱਟ ਸਵਾ ਕਰੋੜ ਰੁਪਇਆ ਇਸ 'ਤੇ ਲੱਗ ਗਿਆ, ਉਹ ਸਵਾ ਕਰੋੜ ਰੁਪਇਆ ਸੰਗਤ ਦਾ ਹੀ ਲੱਗਿਆ ਹੋਇਆ। ਅਸੀਂ ਸਾਰੇ ਸ਼ਹਿਰ ਨਿਵਾਸੀਆਂ ਦਾ, ਸੰਗਤ ਤੁਹਾਡੇ ਵਰਗੇ ਭਰਾਵਾਂ ਦਾ, ਸਾਰਿਆਂ ਦਾ ਕੋਟ ਕੋਟ, ਬੀਬੀਆਂ ਦਾ। ਸਾਡੀ ਬੀਬੀਆਂ ਨੇ ਜੀ ਇੱਕ ਸਾਡਾ ਵੂਮੈਨ ਸੈੱਲ ਬਣਾਇਆ ਹੋਇਆ ਜੋ ਬਾਬਾ ਸਾਹਿਬ ਬੀ ਆਰ ਅੰਬੇਦਕਰ ਦੇ ਨਾਂ 'ਤੇ ਹੈ।
ਠੀਕ ਹੈ।
ਉਹ ਬੀਬੀਆਂ ਨੇ ਘੱਟੋ ਘੱਟ ਵੀ ਇੱਥੇ ਪੱਚੀ ਤੀਹ ਲੱਖ ਰੁਪਈਆ ਦਸਵੰਧ ਇਕੱਠਾ ਕਰਕੇ ਪਿੰਡਾਂ 'ਚੋਂ, ਸਾਰੇ ਲਵੇ ਨੇੜੇ ਦੇ ਜਿਹੜੇ ਪੰਦਰਾਂ ਵੀਹ ਕਿਲੋਮੀਟਰ ਦੇ ਵਿੱਚ ਪਿੰਡ ਨੇ, ਉਹਨਾਂ 'ਚੋਂ ਰੁਪਈਆ ਰੁਪਈਆ ਇਕੱਠਾ ਕਰਕੇ ਇੱਥੇ ਲਾਇਆ ਜੀ। ਅਸੀਂ ਉਹਨਾਂ ਬੀਬੀਆਂ ਦਾ ਵੀ ਬਹੁਤ ਬਹੁਤ, ਸਾਡੀ ਪ੍ਰਧਾਨ ਹੈ ਬੀਬੀ ਗੁਰਮੀਤ ਕੌਰ ਜੀ, ਉਹ ਸਾਡੀ ਪ੍ਰਧਾਨ ਨੇ ਜੀ ਵੂਮਨ ਸੈੱਲ ਦੀ, ਅਸੀਂ ਉਹਨਾਂ ਵੱਲ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਆਜੋ ਬੇਟਾ, ਇੱਥੇ ਆਜੋ।
ਸਾਡੇ ਵੀਰ ਦਰਸ਼ਨ ਸਿੰਘ ਨੇ ਜੋ ਦੱਸਿਆ, ਮੈਂ ਧੰਨਵਾਦ ਹੈ ਇਹਨਾਂ ਦਾ, ਕਿਉਂਕਿ ਸਾਰੇ ਪਿੰਡਾਂ ਵਿੱਚ, ਸਨੌਰ ਵਿੱਚ ਇਹਨਾਂ ਦੀ ਕਿਰਪਾ ਗੱਲ ਇਹ ਗੁਰਦੁਆਰਾ ਸਾਹਿਬ ਬਣਿਆ ਜੀ। ਕਿਉਂ ਇਹ ਗੱਡੀ ਵਿੱਚ ਆਪ ਘੁੰਮਦੇ ਰਹੇ, ਜਾਣ ਪਛਾਣ ਹੈਗੀ ਇਹਨਾਂ ਦੀ, ਅਸੀਂ ਤਾਂ ਇਹਨਾਂ ਦੇ ਨਾਲ ਲੱਗੇ ਹੋਏ ਹਾਂ। ਬਾਕੀ ਜੋ ਵੀ ਇਹ ਕਰਦੇ ਨੇ ਬਹੁਤ ਵਧੀਆ ਕਰਦੇ ਨੇ। ਮੈਂ ਕਹਿੰਦਾ ਪਰਮਾਤਮਾ ਇਹਨਾਂ ਦੀ ਚੜ੍ਹਦੀ ਕਲਾ ਵਿੱਚ ਰੱਖੇ, ਇਹਨਾਂ ਦੇ ਨਾਲ ਅਸੀਂ ਖੜ੍ਹੇ ਹਾਂ, ਕੋਈ ਐਸੀ ਕੋਈ ਗੱਲ ਨਹੀਂ ਜੀ।
ਅ, ਦਿੱਕਤਾਂ ਦਾ ਵੀ ਬਹੁਤ ਸਾਹਮਣਾ ਕਰਨਾ ਪੈਂਦਾ ਜਦੋਂ ਕੋਈ ਇੱਦਾਂ ਦਾ ਬੰਦਾ ਕੰਮ ਕਰਦਾ ਹੈ ਆਪਣੀ ਕਮਿਊਨਿਟੀ ਲਈ ਕੋਈ ਆਈ ਤੋਂ।
ਨਹੀਂ ਜੀ, ਦਿੱਕਤਾਂ ਦਾ ਪਤਾ ਕੀ ਗੱਲ ਹੈ ਜੀ, ਮਹਾਰਾਜ ਜਿੱਥੇ ਹੋਵੇ ਜੀ ਦਿੱਕਤਾਂ ਤਾਂ ਆਉਂਦੀਆਂ ਵੀ ਨੇ ਅਤੇ ਜਾਂਦੀਆਂ ਵੀ ਨੇ, ਕੋਈ ਗੱਲ ਨਹੀਂ। ਗੁਰੂ ਗ੍ਰੰਥ ਸਾਹਿਬ ਜੀ ਆਪੀ ਦੇਖਣ ਵਾਲੇ ਆ ਨਾ, ਅਸੀਂ ਤਾਂ ਇਹਨਾਂ ਪਿੱਛੇ ਜਾਨ ਦੇਣ ਨੂੰ ਤਿਆਰ ਹਾਂ।
ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣੇ ਮੇਰੇ ਤੋਂ ਪਹਿਲਾਂ ਸਾਡੇ ਪ੍ਰਧਾਨ ਸ੍ਰੀ ਲਾਲ ਸਿੰਘ ਜੀ, ਵਾਈਸ ਪ੍ਰਧਾਨ ਸਰਦਾਰ ਦਰਸ਼ਨ ਸਿੰਘ ਜੀ, ਉਹਨਾਂ ਨੇ ਸ੍ਰੀ ਗੁਰੂ ਦਾਸ ਗੁਰਦੁਆਰਾ ਸਾਹਿਬ ਗੁਰਦੁਆਰਾ ਸਾਹਿਬ ਬਾਰੇ, ਸ੍ਰੀ ਗੁਰੂ ਦਾਸ ਜੀ ਬਾਰੇ, ਸਮਾਜ ਬਾਰੇ, ਸਾਡੇ ਪੂਰੇ ਇਲਾਕੇ ਬਾਰੇ ਬਹੁਤ ਆਪਣੇ ਸੁਝਾਅ ਦਿੱਤੇ, ਦੱਸਿਆ ਅਤੇ ਉਹਨਾਂ ਦੇ ਸੁਝਾਅ ਬਿਲਕੁਲ ਸਹੀ ਨੇ। ਅਤੇ ਅਸੀਂ ਵੀ ਇੱਕ ਹੁਣ ਬੇਨਤੀ ਕਰਦੇ ਸੰਗਤ ਨੂੰ, ਇਹ ਦੇਖੋ, ਅਸੀਂ ਇਕੱਲਿਆਂ ਨੇ ਤਾਂ ਇਹ ਗੁਰੂ ਘਰ ਨਹੀਂ ਬਣਾਇਆ। ਇਸ ਗੁਰੂ ਘਰ ਨੂੰ ਬਣਾਉਣ ਲਈ ਸਾਨੂੰ ਇਲਾਕੇ ਦਾ, ਸਾਡੀ ਸਟੇਟ ਦਾ, ਪੂਰੇ ਭਾਰਤ ਵਰਸ਼ ਦਾ, ਉਸ ਤੋਂ ਉਪਰੰਤ ਸਾਨੂੰ ਬਾਹਰ ਤੋਂ ਵੀ ਬਹੁਤ ਮਦਦ ਮਿਲੀ ਹੈ। ਅਸੀਂ ਸਾਰੀ ਸੰਗਤ ਦਾ ਦਿਲੋਂ ਬਹੁਤ ਧੰਨਵਾਦੀ ਹਾਂ।